ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਜੀ। ਟਾਈਮ ਦੇਖ ਲਓ ਜੀ, ਨੌਂ ਵੱਜਣ ਵਾਲੇ ਆ ਜੀ। ਅਸੀਂ ਐਸਡੀਓ ਨੂੰ ਫੋਨ ਕਰ ਰਹੇ ਹਾਂ ਜੀ ਨਜਾਇਜ਼ ਮਾਈਨਿੰਗ ਵਾਸਤੇ। ਮਾਈਨਿੰਗ ਚੱਲ ਰਹੀ ਹੈ ਜੀ ਪਿੰਡ ਚੂਹੜਵਾਲ।
ਦੋਸਤੋ, ਪਿੰਡ ਚੂਹੜਵਾਲ ਵਿਖੇ ਨਜਾਇਜ਼ ਮਾਈਨਿੰਗ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਵੀਡੀਓ ਵਿੱਚ ਇਹਨਾਂ ਨੌਜਵਾਨਾਂ ਵੱਲੋਂ ਵੀਡੀਓ ਬਣਾਈ ਗਈ ਹੈ ਕਿ ਰਾਤ ਦੇ ਹਨੇਰੇ ਵਿੱਚ ਇਹ ਨਜਾਇਜ਼ ਮਾਈਨਿੰਗ ਸ਼ਰੇਆਮ ਚੱਲ ਰਹੀ ਹੈ ਤੇ ਟਿੱਪਰ ਦੇ ਟਿੱਪਰ ਭਰ ਕੇ ਉੱਥੋਂ ਲਿਜਾਏ ਜਾ ਰਹੇ ਨੇ, ਤੇ ਇਹਨਾਂ ਨੌਜਵਾਨਾਂ ਵੱਲੋਂ ਉਹਨਾਂ ਦੀ ਵੀਡੀਓ ਵੀ ਬਣਾਈ ਗਈ ਹੈ ਤੇ ਐਕਸੀਅਨ ਸਾਹਿਬ ਨੂੰ ਵੀ ਕਾਲ ਕੀਤਾ ਗਿਆ ਤੇ ਨਾਲ ਹੀ ਐਸਡੀਐਮ ਸਾਹਿਬ ਨੂੰ ਵੀ ਕਾਲ ਕਰਕੇ ਇਹਨਾਂ ਵੱਲੋਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਆ, ਬਟ ਉਹਨਾਂ ਵੱਲੋਂ ਫੋਨ ਨਹੀਂ ਚੱਕਿਆ ਗਿਆ ਤੇ ਉਹਨਾਂ ਦਾ ਨੰਬਰ ਬਾਰ-ਬਾਰ ਬਿਜ਼ੀ ਆ ਰਿਹਾ ਸੀ। ਬਾਕੀ ਤੁਸੀਂ ਵੀ ਦੇਖੋ ਇਹ ਮੌਕੇ ਦੀ ਵੀਡੀਓ।
ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਜੀ। ਟਾਈਮ ਦੇਖ ਲਓ ਜੀ, ਨੌਂ ਵੱਜਣ ਵਾਲੇ ਆ ਜੀ। ਅਸੀਂ ਐਸਡੀਓ ਨੂੰ ਫੋਨ ਕਰ ਰਹੇ ਹਾਂ ਜੀ ਨਜਾਇਜ਼ ਮਾਈਨਿੰਗ ਵਾਸਤੇ। ਮਾਈਨਿੰਗ ਚੱਲ ਰਹੀ ਹੈ ਜੀ ਪਿੰਡ ਚੂਹੜਵਾਲ ਤੇ ਪੋਕਲੈਨ ਮਸ਼ੀਨਾਂ ਲਾਈਆਂ ਹੋਈਆਂ ਉਹਨਾਂ ਨੇ। ਅਸੀਂ ਮਾਈਨਿੰਗ ਬਾਰੇ ਵੀ ਨਜਾਇਜ਼ ਮਾਈਨਿੰਗ ਬਾਰੇ ਫੋਨ ਕਰ ਰਹੀ ਹੈ ਐਸਡੀਓ ਸਾਹਿਬ ਨੂੰ, ਉਹ ਸਾਡਾ ਫੋਨ ਨਹੀਂ ਚੱਕ ਰਹੇ। ਅਸੀਂ ਇਸ ਤੋਂ ਪਹਿਲਾਂ ਚਾਰ ਵਾਰ ਫੋਨ ਲਾ ਚੁੱਕੇ ਹਾਂ। ਅਸੀਂ ਆਹ ਪੰਜਵੀਂ ਵਾਰ ਫੋਨ ਲਾਇਆ ਜੀ। ਆਹ ਦੇਖ ਲਓ ਜੀ, ਸਾਡਾ ਫੋਨ ਨਹੀਂ ਚੁੱਕਿਆ ਜਾ ਰਿਹਾ।
आप जिस व्यक्ति को कॉल कर रहे हैं, वह उत्तर नहीं दे रहा है।
ਆਹ ਦੇਖ ਲਓ ਜੀ।
कृपया।
ਸੋਲਾਂ ਜਨ ਜਨਵਰੀ ਦੋ ਹਜ਼ਾਰ ਪੱਚੀ। ਆਹ ਦੇਖੋ ਜੀ, ਅਸੀਂ ਐਕਸੀਅਨ ਸਾਹਿਬ ਨੂੰ ਫੋਨ ਲਾਇਆ ਹੋਇਆ ਜੀ। ਪਿੰਡ ਚੂਹੜਵਾਲ ਨਜਾਇਜ਼ ਮਾਈਨਿੰਗ ਹੋ ਰਹੀ ਆ, ਉੱਥੇ ਪੋਕਲੈਨਾਂ ਮਸ਼ੀਨਾਂ ਚੱਲ ਰਹੀਆਂ ਤੇ ਟਿੱਪਰ ਭਰ ਭਰ ਕੇ ਆ ਰਹੇ ਆ। ਅਸੀਂ ਐਕਸੀਅਨ ਸਾਹਿਬ ਨੂੰ ਫੋਨ ਲਾਇਆ ਦੱਸਣ ਵਾਸਤੇ ਵੀ ਉੱਥੇ ਵੱਡੀਆਂ ਮਸ਼ੀਨਾਂ ਨਾਲ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ। ਕਿਰਪਾ ਕਰਕੇ ਥੋੜੀ।
ਸੋਲਾਂ ਜਨਵਰੀ ਦੋ ਹਜ਼ਾਰ ਪੱਚੀ, ਅਸੀਂ ਪਿੰਡ ਰੌੜ ਦੀ ਖੱਡ ਤੇ ਖੜ੍ਹੇ ਹਾਂ ਜੀ। ਆਹ ਦੇਖੋ ਜੀ, ਰਾਤ ਰਾਤ ਦੇ ਹਨੇਰੇ ਵਿੱਚ ਪਿੰਡ ਰੌੜ ਪੋਕਲੈਨ ਮਸ਼ੀਨਾਂ ਚੱਲਦੀਆਂ ਜੀ ਤੇ ਗੱਡੀਆਂ ਲੋਡ ਕੀਤੀਆਂ ਜਾ ਰਹੀਆਂ। ਆਹ ਦੇਖੋ ਜੀ, ਆਹ ਪੋਕਲੈਨ ਮਸ਼ੀਨ ਚੱਲਦੀ ਆ ਜੀ, ਨਾਲ ਗੱਡੀਆਂ ਆਈਆਂ ਜੀ। ਸਮਾਂ ਰਾਤ ਦਾ ਇੱਕ ਵਜਿਆ ਹੈ ਜੀ। ਆਹ ਦੇਖੋ ਜੀ, ਰਾਤ ਦੇ ਹਨੇਰੇ 'ਚ ਗੱਡੀਆਂ ਲੋਡ ਕੀਤੀਆਂ ਜਾ ਰਹੀਆਂ, ਪੋਕਲੈਨ ਮਸ਼ੀਨਾਂ ਚੱਲ ਰਹੀਆਂ। ਅਸੀਂ ਇੱਕ ਸਾਈਡ ਹੀ ਖੜ੍ਹੇ ਦਿਖਾ ਰਹੇ ਹਾਂ ਤੁਹਾਨੂੰ, ਪਰਲੀ ਸਾਈਡ ਦੋ ਮਸ਼ੀਨਾਂ ਹੋਰ ਚੱਲ ਰਹੀਆਂ ਜੀ। ਆਹ ਕੱਲੀ ਮਸ਼ੀਨ ਦੀ ਬਾੜ ਦੇਖਦੀ ਆ ਜੀ, ਆਹ ਗੱਡੀਆਂ ਖੜ੍ਹੀਆਂ ਇੱਧਰ। ਆਹ ਦੇਖੋ ਜੀ, ਪੋਕਲੈਨ ਮਸ਼ੀਨ ਚੱਲਦੀ।